ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂ, ਠੀਕ ਹੈ ਜੀ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਠੀਕ ਹੈ ਜੀ, ਲੈਂਦੇ ਬਾਈ ਤੋਂ ਡਿਟੇਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹਾਂਜੀ, ਨਾਮ ਦੱਸੋ ਜੀ।
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ 99154 66734।
ਠੀਕ ਹੈ।
99154 66734।
ਹਾਂਜੀ, ਦੱਸੋ ਜੀ ਡਿਟੇਲ ਗਾਂ ਦੀ।
ਇਹ ਪਲੂਣ ਵੱਛੀ ਹੈ ਜੀ, ਦੰਦੋਂ ਖੀਰੀ ਹੈ।
ਠੀਕ ਹੈ ਜੀ।
ਮੰਨ ਲਓ ਵੀ ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਠੀਕ ਹੈ ਜੀ।
ਹੁਣ 14 ਕਿਲੋ ਦੁੱਧ ਇਸ ਟਾਈਮ ਤਿਆਰ ਹੈ।
ਠੀਕ ਹੈ ਜੀ।
ਚੋਣ ਚੂਣ ਦੀ 100% ਓਕੇ ਆ।
ਠੀਕ ਹੈ ਜੀ।
ਮਗਰ ਵੀ ਵੱਛੀ ਹੈ ਜੀ।
ਠੀਕ ਹੈ ਜੀ।
ਆਪਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਠੀਕ ਹੈ ਜੀ। ਖੋਲ ਕੇ ਦਿਖਾਓਗੇ ਜੀ?
ਹਾਂ, ਤੋਰਦਾ ਨੇ ਖੋਲ ਕੇ।
ਉੱਪਰ ਸਾਈਡ। ਹਾਂਜੀ ਬਾਈ, ਦੇਖ ਸਕਦੇ ਹੋ ਕੱਦ ਕੁੱਦ ਚੰਗਾ ਵੱਛੀ ਦਾ, ਠੀਕ ਹੈ ਜੀ। ਮਗਰ ਵੀ ਵੱਛੀ ਹੈ ਬਾਈ ਕਹਿੰਦਾ, ਤੇ ਤਸੱਲੀ ਨਾਲ ਚੋ ਕੇ ਬਾਈ ਕਹਿੰਦਾ ਲਿਜਾ ਸਕਦੇ ਹੋ, ਠੀਕ ਹੈ ਜੀ।
ਬਸ ਭਾਈ।
ਮੋੜ ਲਓ ਭਰਾ। ਫੇਸ ਫੂਸ ਦੇਖ ਸਕਦੇ ਹੋ, ਫੇਸ ਫੂਸ ਦੇਖ ਸਕਦੇ ਹੋ, ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਕੀ?
ਰੇਟ ਬਸ ਆਪਾਂ ਬੇਭਕਾਈ ਜੀ ਵਾਲਾ ਮੁੱਲ ਹੀ ਕਰਦੇ, ਇਹ ਚੋਂ ਮਾਣ ਤਾਨ ਹੋ ਜੂ, 57,000 ਰੁਪਏ ਦੇ ਦਾਂਗੇ।
ਠੀਕ ਹੈ ਜੀ ਬਾਈ, 57,000 ਬਾਈ ਕਹਿੰਦਾ ਦੇ ਦਾਂਗੇ, ਠੀਕ ਹੈ ਜੀ। ਹਾਂਜੀ, ਅਗਲੀ ਡਿਟੇਲ ਦੱਸੋ ਜੀ ਗਾਂ ਦੀ।
ਇਹ ਦੂਜਾ ਸੂਆ ਵਹਿੜ ਹੈ।
ਠੀਕ ਹੈ ਜੀ।
ਇਹਦੇ ਮੰਨ ਲਓ ਵੀ 12 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਹਲੇ 10 ਤੇ 11 ਦਿਨ ਪਏ ਆ।
ਠੀਕ ਹੈ।
ਦੁੱਧ ਮਾਲਕਾਂ ਨੇ ਦੱਸਿਆ ਵੀ ਦੁੱਧ ਕੱਢਿਆ ਪਲੂਣ ਦਾ 20 ਕਿਲੋ।
ਠੀਕ ਹੈ ਜੀ।
ਥਣ ਭਾਂਡੇ ਦੀ ਚੰਗੀ ਆ ਪੂਰੀ, ਥਣ ਥੁਣ ਚੰਗਾ ਲੱਗਿਆ ਵਾ।
ਠੀਕ ਹੈ ਜੀ।
ਚੁਆਈ ਚੂਈ ਦੀ ਸੀਲ ਆ।
ਠੀਕ ਹੈ ਜੀ। ਤੇ ਕਿੰਨਾ ਕੁ ਦਿਨ ਲਊ ਜੀ ਹਲੇ?
ਇਹ ਦਿਨ ਮੰਨ ਲਓ ਵੀ 10 11 ਲੈ ਜੂਗੀ।
10 ਕਰ।
12 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਦੋ ਹੋ ਗਈ।
ਠੀਕ ਹੈ ਜੀ। ਰੇਟ ਵੀ ਦੱਸ ਹੀ ਦਿਓ ਇਹਦਾ।
ਇਹਦੇ ਦਾ 65,000 ਰੁਪਿਆ ਮੁੱਲ।
ਠੀਕ ਹੈ ਜੀ। ਖੋਲ ਕੇ ਦਿਖਾ ਦਿਓ।
ਆ ਜਾ ਭਾਈ।
ਫੇਸ ਕੁਆਲਿਟੀ, ਕੱਦ ਕੁੱਦ ਵੱਛੀ ਦਾ ਸੋਹਣਾ ਜੀ।
ਬਹੁਤ ਸੋਹਣਾ ਅਡਰ ਲੈ ਕੇ ਸੂਗੀ, ਬਹੁਤ ਕੁਆਲਿਟੀ ਦੀ ਵੱਛੀ ਹੈ।
ਠੀਕ ਹੈ, ਦੇਖ ਸਕਦੇ ਹੋ ਥਣ ਲੇਵਾ ਤੋਰਾ ਤਾਰਾ, ਠੀਕ ਹੈ ਜੀ। ਮੋੜ ਲਓ ਜੀ। ਦੇਖ ਸਕਦੇ ਹੋ ਥਣ ਥੁਣ ਲੇਵਾ ਲੂਵਾ, ਠੰਡੀ ਸੀਲ ਬਥੇਰੀ ਆ। ਲਿਓ ਜੀ, ਮੋੜ ਲਿਓ। ਬਾਈ ਜੀ ਨੇ ਤੁਹਾਨੂੰ ਰੇਟ ਦੱਸਤਾ ਜੀ ਇਹਦਾ, ਠੀਕ ਹੈ ਜੀ। ਤੇ 10-12 ਦਿਨ ਬਾਈ ਜੀ ਕਹਿੰਦਾ ਲੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਪਿੰਡ ਸੰਧੂ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ।
ਆਇਆ ਭਾਈ।
ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ 7528000355। ਜੇ ਕਿਸੇ ਬਾਈ ਨੇ ਵੀਡੀਓ ਐਡਿਟ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.